ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਨਸ਼ੇ ਦੇ ਸੌਦਾਗਰਾਂ ਨੇ ਤਿੰਨ ਨੌਜਵਾਨ ਮੁੰਡੇ ਗੱਡੀ ਥੱਲੇ ਦੇ ਕੇ ਦਰੜੇ, ਜਿਸ ਦੀ ਤਾਂ ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਦੋ ਹਸਪਤਾਲ ਵਿੱਚ ਜੇਰੇ ਇਲਾਜ ਹਨ। ਇਸ ਤੋਂ ਦੁਖੀ ਹੋ ਕੇ ਪਿੰਡ ਵਾਸੀਆਂ ਨੇ ਥਾਣੇ ਦਾ ਘਿਰਾਓ ਕੀਤਾ ਅਤੇ ਉਹਨਾਂ ਨੇ ਮੰਗ ਕੀਤੀ ਕਿ ਉਸ ਨਸ਼ੇ ਦੇ ਸੌਦਾਗਰਾਂ ਨੂੰ ਜਲਦੀ ਨੱਥ ਪਾਈ ਜਾਵੇ, ਨਹੀਂ ਤਾਂ ਅਸੀਂ ਇੱਥੇ ਹੀ ਬੈਠੇ ਰਹਾਂਗੇ ਜਦੋਂ ਤੱਕ ਉਹਨਾਂ ਉੱਤੇ ਕੋਈ ਵੀ ਕਾਰਵਾਈ ਨਹੀਂ ਹੁੰਦੀ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀ ਪੂਰੀ ਰਿਪੋਰਟ। ਮੌਕੇ ਤੇ ਪਹੁੰਚੇ ਡੀਐਸਪੀ ਸਮਰਾਲਾ ਨੇ ਅਤੇ ਹੋਰ ਮੋਹਤਬਾਰ ਬੰਦਿਆਂ ਨੇ ਪਰਿਵਾਰ ਅਤੇ ਪਿੰਡ ਵਾਸੀਆਂ ਨੂੰ ਸਮਝਾ ਕੇ ਧਰਨਾ ਚੁਕਵਾਇਆ ਅਤੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਪੁਲਿਸ ਉਹਨਾਂ ਨੂੰ ਫੜੇਗੀ ਅਤੇ ਸਲਾਖਾਂ ਪਿੱਛੇ ਡੱਕੇਗੀ। ਇਸ ਮੌਕੇ ਪੁਲਿਸ ਨੇ ਮੌਕੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ।
ਤੁਹਾਡੇ ਨਾਲ ਜਾਂਦੇ ਆ, ਜਦ ਧਰਨਾ ਨਹੀਂ ਲਾਉਂਦੇ, ਊਂ ਜੱਟਾਂ ਦੇ ਜ਼ਿਮੀਂਦਾਰਾਂ ਦੇ ਸਾਰੀ ਉਰੇ ਬੈਠਦੇ ਨੇ। ਜਾਂ ਜ਼ਿਮੀਂਦਾਰਾਂ ਨਾਲ ਧਰਨੇ ਤੇ ਨਹੀਂ ਜਾਂਦੇ ਹੈਗੇ ਯਾਰ ਇਹ।
ਨਹੀਂ, ਨਹੀਂ, ਉੱਥੇ ਜਿੰਦਾ ਲੱਗਿਆ ਹੋਇਆ।
ਚਾਹੇ ਜਵਾਨ ਹੈ, ਚਾਹੇ ਦਰਦ ਹੈ, ਚਾਹੇ ਜਵਾਨ ਦਾ ਨਹੀਂ ਹੁੰਦਾ, ਬੱਚਾ ਬੱਚਾ ਹੈ।
ਦੁੱਖ ਵਾਲਾ ਹੈ। ਸਾਰਾ ਦੁੱਖ ਭਾਈ।
ਆਪਾਂ ਆਪਣੇ ਪਰਿਵਾਰ ਨਾਲ ਬੈਠਣਾ ਨਹੀਂ, ਇਹ ਆਪਣੇ ਦੁੱਖ 'ਚ ਆਏ ਨੇ, ਆਪਾਂ ਬੈਠਣਾ ਨਹੀਂ। ਠੀਕ ਹੈ, ਧਰਨਾ ਨਹੀਂ ਚੱਕਣਾ, ਪਰ ਆਪਾਂ ਬੈਠਣਾ ਵੀ ਹੈ ਨਹੀਂ। ਦੇਖੋ, ਤੁਸੀਂ ਸਾਡੇ ਨਾਲ ਖੜੇ ਹੋ, ਅਸੀਂ ਬੈਠਣਾ ਨਹੀਂ। ਆਪਾਂ ਤੁਹਾਡੇ ਨਾਲ ਆ। ਕਿਸੇ ਨੇ ਬਹਿਸਬਾਜ਼ੀ, ਪਰਿਵਾਰ 'ਚ ਬਹਿਸਬਾਜ਼ੀ ਨਾ ਹੋਵੇ। ਬਹਿਸਬਾਜ਼ੀ ਵਾਲਾ ਸੀਨ ਨਾ ਕਰੋ।
ਇੱਥੇ ਬੈਠਣਾ ਜਿੱਥੇ।
ਜਨਰੇਟਰ ਲੈ ਕੇ ਆਓ, ਪੱਖੇ ਲਾਓ ਇਹਨਾਂ ਨੂੰ, ਉਰੇ ਬੈਠੋ।
ਭੈਣ ਚੋ ਟੈਂਟ ਲਿਆਓ।
ਇਹ ਗੱਲਾਂ ਦੋ।
ਹਾਂ, ਜੁਗਾੜ ਕਰੋ, ਉਰੇ ਬੈਠੋ। ਠੀਕ ਨੀ ਗੱਲ? ਟੈਂਟ ਵਾਲਾ ਮੈਂ ਚਾਨਣੀ ਲਵਾਓ ਪੱਕੀ ਉਰੇ, ਜਿੰਨਾ ਚਿਰ ਆਪਾਂ ਨੂੰ ਪਤਾ ਨਹੀਂ ਲੱਗਦਾ। ਚਲੋ।
ਮੈਂ ਤਾਂ ਖਾਸ ਕਰ ਤੁਹਾਨੂੰ ਕਹਿਣਾ, ਬੇਨਤੀ ਆ, ਬਹਿਸਣਾ ਕਿਸੇ ਨਾਲ ਨਹੀਂ। ਸਾਰੇ ਆਪਣਾ ਆਪਣਾ ਟਾਈਮ ਕੱਢ ਕੇ ਆਪਣਾ ਦੁੱਖ 'ਚ ਆਏ ਨੇ।
ਚਲੋ ਯਾਰ ਬਾਈ, ਟੈਂਟ ਦੀ ਦੁਕਾਨ ਬੁਲਾਓ ਯਾਰ, ਪੱਖੇ ਲਵਾਓ ਨਾ,
ਆਪਾਂ ਸਾਰੇ ਮੇਰਾ ਭਰਾ ਆ। ਪਰ ਬਹਿਸਬਾਜ਼ੀ ਵਾਲਾ ਕੰਮ ਨਾ ਕਰੋ, ਪਰਿਵਾਰ 'ਚ ਫਿੱਕ ਪੈਂਦੀ ਹੈ।
ਕੰਮ ਕਰਨਾ ਕਰੋ ਤੁਸੀਂ। ਚੱਲ ਬਾਈ, ਇੱਥੇ ਦੇਖ ਲੈਂਦੇ।
ਕੋਈ ਹੁੱਲੜਬਾਜ਼ੀ ਨਹੀਂ, ਆਪਣਾ ਪਿਆਰ ਨਾਲ ਬੈਠੋ, ਪਾਣੀ ਪੀਣਾ ਪਾਣੀ ਪਿਲਾਉਂਦੇ, ਆਪਾਂ ਬੈਠੇ ਆ।
ਨਾ ਮੈਂ ਜਾਵਾਂ ਨਾ ਕੋਈ ਜਾਵੇ, ਵਾਪਸ ਨਹੀਂ ਆ ਸਕਦਾ, ਪਰ ਆਪਾਂ ਉਹਦੇ ਹਾਜ਼ਰ 'ਚ ਬੈਠ ਸਕਦੇ।
ਸਾਰੇ ਦੁਖੀ ਨੇ, ਇਹਨਾਂ ਨੂੰ ਸਾਰਾ ਪਤਾ ਵੀ।
ਇਹ ਚੀਜ਼ ਪਤਾ ਕੀ ਆ, ਇਹ ਮਾਣ ਵਾਲੀ ਗੱਲ ਆ ਵੀ ਉਹ ਬੰਦੇ ਨੇ ਇੰਨਾ ਪਿਆਰ ਜੋੜਿਆ ਸੀ। ਕਾਰਵਾਈ ਹੋ ਗਈ ਆ, ਪੂਰੀ ਕਾਰਵਾਈ ਹੋ ਗਈ ਆ, ਜਿੰਨੀ ਹੋਣੀ ਸੀ ਨਾ ਉਸ ਤੋਂ ਵੀ ਵੱਧ ਹੋ ਰਹੀ ਆ।
ਉਹਨਾਂ ਨੇ ਡਿਊਟੀ ਕਰਕੇ ਲੰਘ ਜਾਣਾ, ਹੋਰ ਡਿਊਟੀ
ਕਾਪੀ ਲਿਆਉਂਦੇ ਆ।
SHO Samrala ਇਸੇ ਕੰਮ ਦੇ ਲਈ ਤੁਹਾਡਾ ਬੰਦਾ ਨਾਲ ਭੇਜਿਆ, ਕਿਉਂਕਿ ਸਾਨੂੰ ਤਾਂ ਉਸ ਬੰਦੇ ਦੀ ਪਛਾਣ ਨਹੀਂ ਹੈ। ਇਹ ਤੁਸੀਂ ਕੱਲ 2 ਵਜੇ ਹੋ ਸਕਦਾ ਸੀ ਰਾਤ ਨੂੰ ਫੜ ਲਈਏ।
ਠੀਕ ਹੈ।
ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੀ ਇਹ ਹੋਊਗੀ ਵੀ ਇਹ ਨਹੀਂ ਵੀ ਆਪਾਂ ਆਹ ਕਰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸ਼ੱਕ ਦੀ ਗੁੰਜਾਇਸ਼ ਹੋਵੇ। ਕਈ ਵਾਰ ਹੁੰਦਾ ਇੱਕ ਮਿੰਟ ਜੀ, ਇੱਕ ਮਿੰਟ। ਕਈ ਵਾਰ 5-4 ਘੰਟੇ ਜੇ ਉੱਪਰ ਥੱਲੇ ਵੀ ਹੁੰਦੇ, ਇਹ ਬਿਲਕੁਲ ਨਹੀਂ ਸਾਡੇ ਕੋਲ। ਅਸੀਂ ਜੇ 302 ਦਾ ਮੈਂ ਪਰਚਾ ਦਰਜ ਕੀਤਾ ਹੈ, ਮੈਂ ਛੋਟੀ ਧਾਰਾ ਨਹੀਂ ਲਾਈ। 302 ਦਾ ਦੋਨੇ ਭਰਾਵਾਂ ਦੇ ਖਿਲਾਫ ਹੈ, ਦੋ ਨਾਮ ਨੂੰ ਲਿਖਾਏ, ਜੋ ਤੁਹਾਡੇ ਪਰਿਵਾਰ ਨੇ ਲਿਖਾਇਆ, ਕਤਲ ਤੋਂ ਵੱਡੀ ਕੋਈ ਸਜ਼ਾ ਕੋਈ ਨਹੀਂ, ਨਾ ਹੀ ਇਹ ਕਿਸੇ ਵੀ ਹਾਲਤ 'ਚ ਸਪੇਅਰ ਹੋਣੇ। ਇਹ ਮੇਰੇ ਵੱਲੋਂ ਗਾਰੰਟੀ ਹੈ। ਮੈਂ ਤੁਹਾਨੂੰ ਕਹਿੰਦਾ ਵੀ ਆਹ ਹੁੰਦਾ ਕਈ ਵਾਰ ਇੱਕ ਅੱਧਾ ਦਿਨ ਉੱਪਰ ਥੱਲੇ ਹੁੰਦਾ, ਪਰ ਦੋਨੇ ਭਰਾਵਾਂ ਨੂੰ ਅੰਦਰ ਦਊਂਗਾ, ਅੰਦਰ ਦੇ ਕੇ।
ਇੱਕ ਮਿੰਟ ਸੁਣੋ ਭਾਈ।
ਬੀਬੀ, ਹੁਣ ਸਾਡੇ ਵੱਲੋਂ ਅਸੀਂ ਫੋਰੈਂਸਿਕ ਐਕਸਪਰਟ ਲੁਧਿਆਣਾ ਤੋਂ ਮੰਗਾਇਆ ਮੈਂ। ਜਿਹੜੀ ਸਾਡੀ ਐਵੀਡੈਂਸ ਵੈਲਿਊ ਹੈ, ਅਸੀਂ ਪੂਰੀ ਤਿਆਰ ਕਰ ਰਹੇ ਹਾਂ ਫਾਂਸੀ ਤੱਕ ਇਹਨੂੰ ਪਹੁੰਚਾਉਣ ਲਈ। ਉਹ ਤੋਂ ਬਾਅਦ ਤੁਹਾਡੇ ਪਰਿਵਾਰ ਦੀਆਂ ਗਵਾਹੀਆਂ ਨੇ।
ਹਾਂਜੀ ਸਰ, ਫਾਂਸੀ ਤਾਂ ਹੋਣੀ ਚਾਹੀਦੀ।
ਬੇਟਾ, ਮੈਂ ਤੈਨੂੰ ਕਹਿੰਦਾ ਵੀ ਅਸੀਂ ਹੋਰ ਕੰਮਾਂ 'ਚ ਨਹੀਂ ਮਰਡਰ 'ਚ ਬੁਲਾਉਂਦੇ, ਪਰ ਇਸ ਆਪਣੇ ਮਰਡਰ ਦੇ ਵਿੱਚ ਸਾਡੇ ਮੈਡਮ ਜਿਹੜੀ ਛੁੱਟੀ ਸੀ, ਫੋਰੈਂਸਿਕ ਐਕਸਪਰਟ ਜੀ ਨੇ ਗੱਡੀ ਤੋਂ ਮੌਕੇ ਤੋਂ ਜਿਹੜੇ ਸਾਰੇ ਕਲੂ ਇਕੱਠੇ ਕਰਨੇ ਆ, ਲੁਧਿਆਣੇ ਤੋਂ ਰਿਕੁਐਸਟ ਕਰਕੇ ਮੰਗਾਇਆ ਵੀ ਸਾਡੇ ਵੱਲੋਂ ਅਸੀਂ ਫੋਰੈਂਸਿਕ ਐਵੀਡੈਂਸ ਵੀ ਜਿਹੜੀ ਪੂਰੀ ਕਲੈਕਟ ਕਰ ਰਹੇ ਆ, ਫਾਂਸੀ ਤੱਕ ਹੀ ਜਾਊਗਾ, ਬਾਕੀ ਤੁਹਾਡੇ ਜਿਹੜਾ ਪਰਿਵਾਰ ਦੀ ਹੈ ਉਹਦੀ ਗਵਾਹੀ ਸਾਡੇ ਵੱਲੋਂ ਕੋਈ ਢਿੱਲ ਨਹੀਂ ਸਾਡੇ ਤੇ, ਕਿਉਂਕਿ ਜੇ ਮੈਂ 302 ਦਾ ਪਰਚਾ ਦਰਜ ਕੀਤਾ ਹੈ, ਜਦੋਂ ਸਾਰੇ ਮੈਨੂੰ ਸਮਾਜ ਤੋਂ ਮੈਂ ਸੁਣੀਆਂ ਗੱਲਾਂ ਹੀ ਬੰਦੇ ਹੀ ਇਹੋ ਜਿਹੇ ਨਾ ਮਾੜੇ, ਮੈਂ ਤਾਂ ਮਰਡਰ ਦਾ ਪਰਚਾ ਦਰਜ ਵੀ ਉਹਨਾਂ ਦੀ ਨੀਅਤ ਕੀ ਸੀ, ਕਤਲ ਦਾ ਪਰਚਾ ਦਰਜ ਕੀਤਾ।
ਗਵਾਹੀ ਮੈਟਰ ਦਾ। ਬਿਲਕੁਲ।
ਉਹ ਤੋਂ ਬਾਅਦ ਫੜ ਕੇ ਦੇਵਾਂਗੇ ਵੀ ਆਹ ਮੇਰੀ ਰਿਕੁਐਸਟ ਜ਼ਰੂਰ ਹੈ ਵੀ ਕਈ ਵਾਰ ਇੱਕ ਅੱਧਾ ਦਿਨ ਮਾੜਾ ਮੋਟਾ ਉੱਪਰ ਥੱਲੇ, ਸੰਸਕਾਰ ਤੁਸੀਂ ਕਰਿਓ, ਇਹ ਮੇਰੀ ਗਾਰੰਟੀ ਹੈ ਵੀ ਮੈਂ ਫੜ ਕੇ ਇੱਕ ਦਿਨ ਨਹੀਂ 2 ਦਿਨ ਚ ਫੜ ਕੇ ਅੰਦਰ ਦਊਂਗਾ ਤੇ ਤੁਹਾਡੇ ਸਾਹਮਣੇ, ਮੈਂ ਇਹ ਤੋਂ ਜ਼ਿਆਦਾ ਨਹੀਂ ਟਾਈਮ ਮੰਗਦਾ।
ਸਰ, ਇੱਕ ਹੋਰ ਸੀ।
ਹਾਂਜੀ।
ਜਿਹੜੀ ਗੱਡੀ ਦੀ ਪੋਜੀਸ਼ਨ
ਇੱਕ ਜਿਹੜਾ ਮੈਂ ਆਪਣਾ SHO ਭੇਜਿਆ ਤੁਹਾਡੇ ਇੱਥੋਂ ਵਿੱਚੋਂ ਹੀ ਕਿਸੇ ਦਾ ਮੈਸੇਜ, ਨਹੀਂ ਨਹੀਂ, ਤੁਹਾਡੇ ਤਾਂ ਕੋਲੋਂ ਗਿਆ, ਤੁਹਾਡੇ ਇੱਥੋਂ ਵਿੱਚੋਂ ਬੰਦੇ ਨੇ ਕਹਿੰਦਾ ਮੈਸੇਜ ਲਾਇਆ।
ਹਾਂ, ਮੇਰੇ ਪਤਾ ਗੱਲ।
ਮੈਂ ਹੁਣ ਜ਼ਿਆਦਾ ਗੱਲ ਨਹੀਂ, ਅਸੀਂ ਤੁਸੀਂ ਇੱਕ ਐਂਗਲ ਕਿਹਾ, ਅਸੀਂ ਇਹ ਤੋਂ ਬਿਨਾਂ 36 ਐਂਗਲ ਛੱਡੇ ਵੇ ਆ। ਸਾਡੇ ਵੱਲੋਂ ਕੋਈ ਕਸਰ ਨਹੀਂ। ਮੈਂ ਆਹ ਤੁਹਾਨੂੰ ਰਿਕੁਐਸਟ ਕੀਤੀ ਵੀ ਇੱਕ ਨਹੀਂ 2 ਦਿਨ ਲੱਗਣਗੇ, ਪਰ ਮੈਂ 2 ਦਿਨ ਚ ਅੰਦਰ ਦਊਂਗਾ।
ਠੀਕ ਹੈ।
ਬਿਲਕੁਲ ਠੀਕ। ਇਹ ਸਾਡਾ ਯਾਰ, ਇਹ ਬੀਬੀਆਂ ਭੈਣਾਂ ਸਾਡੀਆਂ ਨੇ, ਸਾਨੂੰ ਐਡਾ ਦੁੱਖ ਹੈ ਵੀ ਮੈਂ ਤਾਂ ਪਾਣੀ ਵਾਲੇ ਵੀ ਅੰਦਰੋਂ ਦੋ ਤਿੰਨ ਵਾਰੀ ਭੇਜੇ। ਉਹ ਤੋਂ ਬਾਅਦ ਸਾਡਾ ਇਹ ਮੁਲਾਜ਼ਮ ਹੈ ਜਿਹਦਾ ਰਿਸ਼ਤੇਦਾਰ ਹੈ, ਸਾਡੀ ਹਰ ਸਿੰਪਥੀ ਤੁਹਾਡੇ ਨਾਲ ਆ, ਉਹ ਮਾੜੇ ਬੰਦੇ ਨਾਲ ਨਹੀਂ।
ਉਹਨੂੰ ਬਿਲਕੁਲ ਬੁੱਕ ਕਰਾਂਗੇ ਜੇ ਅਸੀਂ ਮਰਡਰ ਦਾ ਪਰਚਾ ਜਿਹੜੀ ਵੱਡੀ ਤੋਂ ਵੱਡੀ ਧਾਰਾ ਲਾਈ। ਹੁਣ ਸਾਡੀ ਇਹ ਰਿਕੁਐਸਟ ਹੈ ਵੀ ਤੁਸੀਂ ਕਾਫੀ ਦੇਰ ਹੋ ਗਈ, ਤੁਸੀਂ ਵੀ ਅੰਦਰ ਬੈਠ ਕੇ ਚਾਹ ਪਾਣੀ ਪੀ ਕੇ ਤੇ ਅਸੀਂ ਜਾਨੂੰ ਪੋਸਟਮਾਰਟਮ ਇੱਕ ਥਾਣੇਦਾਰ ਭੇਜੀਏ। ਇਹ SHO ਵੀ ਮੈਂ ਇੱਕ ਬੰਦਾ ਹੋਰ ਸਾਨੂੰ ਨਾਲ ਦਿਓ, ਕਿਉਂਕਿ ਸਾਡੇ SHO ਨੂੰ ਪਛਾਣ ਨਹੀਂ, ਇਹ ਇੱਕ ਦੂਜੀ ਪਾਰਟੀ ਬਣਾਉਣਾ ਮੈਂ, ਦੋਨੇ ਪਾਰਟੀਆਂ ਦੋਨੇ SHO ਇਸ ਕੰਮ ਤੇ ਹੀ ਰਹੇ, ਬਿਲਕੁਲ ਦੋਸ਼ ਨਹੀਂ ਫੜਦਾ। ਠੀਕ ਹੈ ਜੀ।
ਕਿਸੇ ਨੂੰ ਕੋਈ ਪਤਾ
ਵੀ ਜੇ ਮੈਂ ਕਤਲ ਦਾ ਵੱਡੀ ਤੋਂ ਵੱਡੀ ਧਾਰਾ ਲਾਈ ਹੈ, ਇਹ ਅਸੀਂ ਕਤਲ ਦੇ ਵਿੱਚ ਬਹੁਤ ਘੱਟ ਮੰਗਾਨੇ। ਜੇ ਸਾਡੀ ਇੱਕ ਪ੍ਰੋਫੈਸਰ ਛੁੱਟੀ ਦੇ ਵੀ ਸੀ ਜਿਹਨੇ ਆਉਣਾ ਸੀ, ਮੈਂ ਲੁਧਿਆਣੇ ਸ਼ਹਿਰ ਵਾਲੇ ਬੁਲਾਏ ਸਿਰਫ ਵੀ ਉਹਨੂੰ ਸਜ਼ਾ ਫਾਂਸੀ ਤੱਕ ਲਿਜਾਣ ਲਈ। ਇਹ ਹੁਣ ਸਾਡੀ ਵੀ ਹੱਥ ਜੋੜ ਕੇ ਸਾਡੀ, ਤੁਸੀਂ ਸਾਡੀਆਂ ਭੈਣਾਂ ਨਾਲ, ਕੋਈ ਮਾਤਾਵਾਂ ਨਾਲ, ਕੋਈ ਬੱਚੀਆਂ ਨਾਲ, ਸਾਡੀ ਵੀ ਤੁਹਾਨੂੰ ਇਹ ਰਿਕੁਐਸਟ ਹੈ ਵੀ ਹੁਣ ਤੁਸੀਂ ਸਵੇਰ ਦੇ ਬੈਠੇ, ਸਾਨੂੰ ਵੀ ਚੰਗਾ ਨਹੀਂ ਲੱਗਿਆ।
ਅਸੀਂ ਵੀ ਕੰਮ ਕਰਨਾ, ਫਿਰ ਤਾਂ ਹੀ ਅੱਗੇ ਚੱਲਾਂਗੇ ਜੀ।
ਬੇਟਾ FIR ਦੀ ਪੁੱਤ ਅਸੀਂ ਕਾਪੀ
ਨਹੀਂ, ਅਸੀਂ ਵੀ ਮਤਲਬ ਕਿਸੇ ਨੂੰ ਚੈੱਕ ਕਰਵਾ ਸਕਦੇ ਹਾਂ।
ਉਹਦਾ FIR feed ਹੁੰਦੀ ਆ ਉਹ ਤਾਂ 15-20 ਮਿੰਟ ਚ ਫੀਡ ਹੋ ਜਾਣੀ ਆ।
ਕੋਈ ਗੱਲ ਨਹੀਂ, ਮੈਂ ਅੱਧਾ ਘੰਟਾ
ਆ ਦੇਖੋ ਕੱਚੀ ਹੈਗੀ ਆ, ਕੱਚੀ। ਲਿਆਓ ਜੀ ਲਿਆਓ।
ਸਾਰੇ ਰਿਸ਼ਤੇਦਾਰ ਇਕੱਠੇ ਸੀ, ਸਾਰੇ ਹੀ ਅਸੀਂ ਇਕੱਠੇ ਸੀਗੇ। ਬੇਨਤੀ ਅਸੀਂ DSP ਸਾਹਿਬ, SHO ਸਾਹਿਬ ਤੁਹਾਨੂੰ ਕਰਨ ਲੱਗੇ ਆ ਵੀ ਸਾਰੇ ਰਿਸ਼ਤੇਦਾਰਾਂ ਨੇ ਇਹ ਗੱਲ ਕਹੀ ਆ ਵੀ ਕੱਲ 2 ਵਜੇ ਤੱਕ ਤੁਸੀਂ ਦੋਸ਼ੀਆਂ ਨੂੰ ਫੜੋ ਔਰ ਸੰਸਕਾਰ 2 ਵਜੇ ਤੋਂ ਬਾਅਦ ਤਾਂ ਕਰਨਾ ਜਦ ਦੋਸ਼ੀ ਫੜੇ ਜਾਣ। ਜਿੰਨੀ ਦੇਰ ਤੱਕ ਦੋਸ਼ੀ ਨਹੀਂ ਫੜੇ ਜਾਂਦੇ, ਪਰਿਵਾਰ ਦੀ ਇਹ ਮੰਗ ਆ ਵੀ ਅਸੀਂ ਮੁੰਡੇ ਦਾ ਸੰਸਕਾਰ ਨਹੀਂ ਕਰਨਾ। ਤੁਸੀਂ ਆਪਣੇ ਵੱਲੋਂ ਜੋ ਸ਼ਬਦ ਕਹਿਣੇ ਚਾਹੁੰਦੇ ਕਹਿ ਦਿਓ। ਨਾਲ ਕੱਲ ਇੱਕ ਪੁਲਿਸ ਮੁਲਾਜ਼ਮ ਨੇ ਮਿਸਬਿਹੇਵ ਕੀਤਾ ਘਰੇ ਜਾ ਕੇ, ਡਿਪਟੀ ਸਾਹਿਬ ਨੇ ਮੌਕੇ ਦੀ ਉਸੇ ਟਾਈਮ ਜਦੇ ਆਏ, ਉਹ ਸਸਪੈਂਡ ਕਰਤਾ। ਠੀਕ ਆ ਜੀ। ਦੂਜੀ ਗੱਲ, ਆਪਣੀ ਡਿਮਾਂਡ ਸੀਗੀ FIR ਦੀ 302 ਦੀ, ਉਹ ਡਿਪਟੀ ਸਾਹਿਬ ਨੇ ਕੋਲ ਬਹਿ ਕੇ ਕਹਿਤਾ, ਜਿਵੇਂ ਲੱਕੀ ਚਾਚਾ ਜੀ ਨੇ ਔਰ ਮੋਹਤਬਰ ਸੱਜਣਾ ਨੇ, ਰਿਸ਼ਤੇਦਾਰਾਂ ਨੇ, ਅਸੀਂ ਨਾਲ ਬਹਿ ਕੇ ਜੋ ਕੁਝ ਆਪਣੇ ਬੰਦਿਆਂ ਨੇ ਕਿਹਾ ਉਹ ਇਹਨਾਂ ਨੇ ਲਿਖਿਆ, ਸਮਝ ਲਿਓ। ਕੋਈ ਇਹਦੇ 'ਚ ਆਪਣੇ ਤੇ ਪ੍ਰੈਸ਼ਰ ਨਹੀਂ ਪਾਇਆ ਇਹਨਾਂ ਨੇ।
ਉਹ ਇਸ ਤਰੀਕੇ ਨਾਲ ਲਿਖ ਹੋਇਆ, ਛੁੱਟ ਨਹੀਂ ਸਕਦੇ।
ਕੋਈ ਆਪਾਂ ਨੂੰ ਇਹ ਨਹੀਂ ਕਿਹਾ, ਕੋਈ ਆਪਾਂ ਨੂੰ ਇਹ ਨਹੀਂ ਕਿਹਾ ਐਂ ਪਾ ਦਿਓ, ਐਂ ਕਰ ਦਿਓ।
2 ਘੰਟੇ ਉਹ ਲਿਖਣ ਨੂੰ ਲਾਤੇ।
302 ਧਾਰਾ ਲਾਤੀ। ਨਾਲ ਦੇਖੋ, ਰੇਡ ਮਾਰਨ ਪਰਚਾ ਹਜੇ ਦਰਜ ਨਹੀਂ ਹੋਇਆ, ਇਹਨਾਂ ਨੇ ਆਪਣੇ ਵੱਲੋਂ ਰੇਡ ਮਾਰਨ ਟੀਮ ਭੇਜਤੀ, ਟੀਮ ਨੂੰ ਉਹਨਾਂ ਦੀ ਗੱਡੀ ਬਰਾਮਦ ਹੋ ਗਈ। ਪੁਲਿਸ ਆਪਾਂ ਨੂੰ ਪੂਰਾ ਸਹਿਯੋਗ ਦੇ ਰਹੀ ਆ। ਅਸੀਂ ਤੁਹਾਡਾ ਡਿਪਟੀ ਸਾਹਿਬ ਧੰਨਵਾਦ ਕਰਦੇ ਹਾਂ, ਅਸੀਂ SHO ਤੁਹਾਡਾ ਵੀ ਧੰਨਵਾਦ ਕਰਦੇ ਹਾਂ।
ਲੱਖੋਵਾਲ ਵਗੈਰਾ ਦੇ ਕੋਲੋਂ ਮਿਲੀ ਆ।
ਉਹ ਲੱਗੇ ਹੋਏ ਨੇ, ਫੋਰੈਂਸਿਕ ਟੀਮ ਆ ਗਈ। ਹੁਣ ਆਪਣਾ ਵੀ ਫਰਜ਼ ਬਣਦਾ ਆਪਾਂ ਇਹਨਾਂ ਨੂੰ ਕੰਮ ਕਰਨ ਦਈਏ। ਆਪਾਂ ਵੀ ਇਹ ਦੁੱਖ ਦੀ ਘੜੀ ਆ, ਆਪਾਂ ਆਪਣੀ ਅਗਲੀ ਜੋ ਆਪਾਂ ਕਰਨਾ, ਆਪਾਂ ਬਹਿ ਕੇ ਰਾਇ ਕਰੀਏ, ਆਪਾਂ ਕਿਵੇਂ ਕਰਨਾ, ਆਪਾਂ ਕਿਵੇਂ ਉਸ ਮੁੰਡੇ ਨੂੰ ਆਪਾਂ ਸੱਚੀ ਸ਼ਰਧਾਂਜਲੀ ਦੇ ਸਕਦੇ ਹਾਂ, ਕਿਵੇਂ ਉਹਦੀ ਆਤਮਾ ਨੂੰ ਠੰਡਕ ਮਿਲ ਸਕਦੀ ਆ। ਆਪਾਂ ਕੋਈ ਉਹੋ ਜਿਹੀ ਗੱਲ ਕਰੀਏ, ਆਪਾਂ ਇੱਥੇ ਬਹਿ ਕੇ ਗੱਲ ਨੂੰ ਜਿਹੜੇ ਹੋਰ ਲੋਕਾਂ ਨੂੰ ਪਰੇਸ਼ਾਨ ਆਪਾਂ ਨਾ ਕਰੀਏ। ਆਪਣੇ ਨਾਲ ਤਾਂ ਭਾਣਾ ਵਾਪਰ ਗਿਆ, ਕਿਸੇ ਹੋਰ ਨਾਲ ਨਾ ਕੁਝ ਹੋ ਜਾਵੇ। ਆਪਾਂ ਮੌਕੇ ਦੀ ਨਜ਼ਾਕਤ ਸਮਝਦੇ ਹੋਏ ਆਪਾਂ ਸਾਈਡ ਤੇ ਹੋ ਕੇ ਆਜੋ, ਨਾਲੇ ਚਾਹ ਪਾਣੀ ਪੀਏ, ਨਾਲੇ ਆਪਾਂ ਵਾਪਸ ਆਪਣੇ ਘਰਾਂ ਨੂੰ ਚੱਲੀਏ ਤੇ ਆਪਾਂ ਦੇਖੀਏ ਘਰੇ ਜਾ ਕੇ ਆਪਾਂ ਕਿਵੇਂ ਅਗਲੀ ਕਾਰਵਾਈ ਕਰਨੀ ਹੈ।
ਅੱਜ ਧਰਨਾ ਲਾਇਆ ਗਿਆ ਸੀਗਾ ਜੀ, ਕਿਸ ਪਰਪਸ ਕਰਕੇ ਲਾਇਆ ਗਿਆ ਸੀਗਾ ਜੀ ਇਹ?
ਇਹ ਅੱਜ ਸਾਡੇ ਪਿੰਡ ਖੇੜੇ ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ। ਇੱਕ ਨੌਜਵਾਨ ਜੋ ਪਿੰਡ ਦਾ ਬਹੁਤ ਹੀ ਸ਼ਰੀਫ ਨੌਜਵਾਨ ਸੀ, ਉਹਨੂੰ ਕੁਝ ਨਸ਼ੇ ਦੇ ਜਿਹੜੇ ਤਸਕਰ ਸੀਗੇ, ਉਹਨਾਂ ਵੱਲੋਂ ਗੱਡੀ ਚੜ੍ਹਾ ਕੇ ਅੱਜ ਰਾਤ ਜਿਹੜਾ ਹੈਗਾ ਉਹਦਾ ਕਤਲ ਕਰ ਦਿੱਤਾ ਗਿਆ। ਉਸ ਦੇ ਸਬੰਧ ਦੇ ਵਿੱਚ ਅੱਜ ਪੁਲਿਸ ਨੇ ਇੱਥੇ ਜੋ ਕਾਰਵਾਈ ਦੇ ਵਿੱਚ ਥੋੜ੍ਹੀ ਬਹੁਤੀ ਡਿਲੇ ਹੋ ਰਹੀ ਸੀ ਤਾਂ ਲੋਕਾਂ ਨੇ ਇੱਥੇ ਧਰਨਾ ਲਾਇਆ ਔਰ ਹੁਣ ਪੁਲਿਸ ਨੇ ਜਿਹੜਾ ਹੈਗਾ 302 ਦਾ ਪਰਚਾ ਜਿਹੜਾ ਹੈਗਾ ਉਹਨਾਂ ਤੇ ਦਰਜ ਕਰ ਦਿੱਤਾ।
ਇਹ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਜਿਹੜਾ ਇਹ ਕਤਲ ਹੋਇਆ ਜੀ, ਇਹ ਨਸ਼ੇ ਤੇ ਤਸਕਰਾਂ ਨੇ ਕੀਤਾ ਜੀ?
ਬਿਲਕੁਲ ਕਤਲ ਹੋਇਆ ਜੀ।
ਕੋਈ ਰੰਜਿਸ਼ ਸੀ ਪੁਰਾਣੀ ਇਹਨਾਂ ਦੀ?
ਪੁਰਾਣੀ ਰੰਜਿਸ਼ ਇਹ ਸੀ ਵੀ ਇਹ ਜਿਹੜੇ ਹੈਗੇ ਨੇ ਤਸਕਰ, ਇਹ ਨਸ਼ਾ ਨੁਸ਼ਾ ਵੇਚਦੇ ਸੀਗੇ। ਇਹ ਮੁੰਡੇ ਕਿਤੇ ਉਹਨਾਂ ਨੂੰ ਪਹਿਲਾਂ ਮਾੜਾ ਮੋਟਾ ਰੋਕਦੇ ਵੀ ਰਹੇ ਨੇ ਤੇ ਕੱਲ ਰਾਤ ਵੀ ਕੋਈ ਇਹਨਾਂ ਨੇ ਮਾੜਾ ਮੋਟਾ ਕਿਤੇ ਰੋਕ ਰੋਕ ਰਹੇ ਹੋਣਗੇ ਤੇ ਬਾਕੀ ਤਾਂ ਪਰਿਵਾਰਕ ਮੈਂਬਰ ਦੱਸਣਗੇ ਤੇ ਉਸ ਕਰਕੇ ਜਿਹੜਾ ਇਹ 29-30 ਸਾਲ ਦਾ ਸੀਗਾ।
ਕਿੰਨੀ ਕੁ ਏਜ ਸੀ ਮੁੰਡੇ ਦੀ ਜੀ?
ਦੋ ਉਹਦੇ ਬੇਟੀਆਂ ਨੇ, ਵਾਈਫ ਉਹਦੀ ਹੁਣ ਪ੍ਰੈਗਨੈਂਟ ਹੈਗੀ ਆ ਜੋ ਪਤਾ ਲੱਗਿਆ ਸਾਨੂੰ ਪਰਿਵਾਰ ਦੇ ਵਿੱਚੋਂ।
ਧਰਨਾ ਚੱਕਿਆ ਜਾਊਗਾ ਜੀ ਹੁਣ?
ਦੇਖੋ, ਹੁਣ ਭਰੋਸਾ ਬਹੁਤ ਦਿੱਤਾ ਡੀਐਸਪੀ ਸਾਹਿਬ ਨੇ, ਮੈਂ ਜਲਦ ਤੋਂ ਜਲਦ ਜਿਹੜੇ ਨੇ ਉਹ ਬੰਦੇ ਫੜਾਂਗਾ।
ਧੰਨਵਾਦ।